ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਵੀ ਹੁਣ ਤੂੰ MLA MP ਬਣ। 7 ਸਾਲ ਨਿਭ ਗਏ, ਅਸੀਂ 7 ਸਾਲਾਂ 'ਚ ਕਦੇ ਵੀ।
ਕੱਲ੍ਹ ਦਾ ਜੀ ਸਾਰਾ ਮਾਹੌਲ ਤੁਸੀਂ ਦੇਖਿਆ ਨਾ, ਬਾਈ ਭਾਨੇ ਸਿੱਧੂ ਵਾਸਤੇ ਜਿਹੜਾ ਇਕੱਠ ਰੱਖਿਆ ਸੀ ਸੰਗਰੂਰ, ਤੇ ਬਹੁਤ ਲੋਕ ਕਮੈਂਟ ਤੇ ਮੈਸੇਜ ਫੋਨ ਕਰਦੇ ਰਹਿੰਦੇ ਨੇ ਵੀ ਬਾਈ ਭਾਨੇ ਭਗੌੜੇ ਹੋਰੀ ਕਿੱਧਰ ਲੁੱਕ ਗਏ ਸੀ, ਉਹਦਾ ਪਹੁੰਚੀ ਨਹੀਂ ਹੈਗੇ ਉੱਥੇ। ਪਰ ਜਿਹੜਾ ਇਹ ਚਿਹਰਿਆਂ ਦੇ ਉੱਤੇ ਦਬਾਅ ਹੁੰਦਾ ਅਸਲ ਦੇ ਵਿੱਚ, ਉਹਦੇ ਬਾਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਚੱਲਦਾ ਕੀ ਹੈ ਹਨਾ, ਵੀ ਇਹ ਕਿਵੇਂ ਕੋਸ਼ਿਸ਼ ਕਰਦੇ ਨੇ, ਕਿਉਂ ਪਹੁੰਚ ਨਹੀਂ ਸਕਦੇ। ਆਪਾਂ ਸਿਰਫ ਜਿਹੜੇ ਲੋਕ ਪੋਸਟਾਂ ਪਾਉਂਦੇ ਨੇ ਉਹਨਾਂ ਨੂੰ ਦੇਖਦੇ ਹਾਂ ਵੀ ਉਹ ਪਹੁੰਚ ਗਏ ਉੱਥੇ, ਤੇ ਜਿਹੜਾ ਇਹਨਾਂ ਤੇ ਦਬਾਅ ਹੁੰਦਾ ਉਹ ਆਪਾਂ ਇਹਨਾਂ ਨਾਲ ਹੀ ਗੱਲ ਕਰਾਂਗੇ ਬਾਈ ਹਨਾ।
ਬਿਲਕੁਲ।
ਕੱਲ੍ਹ ਚਲੋ ਅਸੀਂ ਵੀ ਥਾਣੇ 'ਚ ਸੀ ਹਨਾ, ਤੁਹਾਡੇ ਨਾਲ ਜੋ ਹੋਈ ਆਪਾਂ ਨੂੰ ਤਾਂ ਪਤਾ ਹੀ ਹੈ ਵੀ ਲੋਕ ਬਾਹਲਾ ਜਵਾਬ ਮੰਗਦੇ ਨੇ ਵੀ ਉਹ ਕਿੱਧਰ ਲੁੱਕ ਗਏ।
ਹਾਂ ਹਾਂ,
ਕੱਲ੍ਹ ਤੁਹਾਡੇ ਨਾਲ ਕੀ ਬਣੀ?
ਬਿਲਕੁਲ, ਕਿਉਂਕਿ ਆਪਾਂ ਸਾਰਿਆਂ ਤੋਂ ਨੇੜੇ ਆ, ਉਹਨਾਂ ਨੂੰ ਐਂ ਲੱਗਦਾ ਵੀ ਨੇੜਲੇ ਬੰਦੇ ਦਿਸੇ ਹੀ ਨਹੀਂ ਕਦੇ, ਹਨਾ।
ਬਿਲਕੁਲ ਬਾਈ।
ਮੈਨੂੰ ਵੀ ਬਹੁਤ ਫੋਨ ਆਏ ਵੀ ਭਾਨੇ ਦਿਸੇ ਨਹੀਂ, ਪਰ ਸਾਨੂੰ ਪ੍ਰਸ਼ਾਸਨ ਨੇ ਘਰੇ ਹੀ ਰੋਕ ਲਿਆ ਸੀਗਾ, ਕਹਿ ਤਾ ਵੀ ਤੁਸੀਂ ਜਾਣਾ ਨੀਗਾ, ਹਨਾ।
ਹੂੰ ਹੂੰ
ਤੇ ਜੇ ਹੁਣ ਅਸੀਂ ਪ੍ਰਸ਼ਾਸਨ ਦੇ ਮੂਹਰੇ ਦਾ ਕੋਈ ਜ਼ੋਰ ਚੱਲਦਾ ਹੀ ਨੀਗਾ, ਹਨਾ, ਤੇ ਅਸੀਂ ਫਿਰ ਉਹਨਾਂ ਦਾ ਕਹਿਣਾ ਮੰਨਿਆ, ਅਸੀਂ ਨਹੀਂ ਗਏ ਇਸੇ ਕਰਕੇ।
ਬਿਲਕੁਲ ਬਾਈ। ਹੁਣ ਜੇ ਤਾਂ ਇਹ ਇੱਥੇ ਹੀ ਬੈਰੀਕੇਡ ਤੋੜਨ ਲੱਗ ਜਾਂਦੇ, ਇੱਕ ਬੰਦੇ ਦਾ ਤਾਂ ਕੋਈ ਜ਼ੋਰ ਵੀ ਨਹੀਂ ਚੱਲਦਾ।
ਜ਼ੋਰ ਵੀ ਨਹੀਂ ਚੱਲਦਾ।
ਜੇ ਇੱਥੇ ਕਿੰਨੇ ਬੰਦੇ ਸੀ ਫਲੈਟ ਦੇ ਤੁਹਾਡੇ ਹੇਠਾਂ ਪੁਲਿਸ ਵਾਲੇ?
ਕਾਫੀ ਸੀ, 15-20 ਜਣੇ, 15-20 ਮੁੰਡੇ ਸੀ।
ਠੀਕ ਹੈ, ਇੱਥੇ ਖੜੇ ਸੀ।
ਉਹਨਾਂ ਨੇ ਕੋਈ ਗਲਤ ਨਹੀਂ, ਉਹ ਕਹਿੰਦੇ ਵੀ ਲਾਅ ਐਂਡ ਆਰਡਰ ਆ ਤੇ ਤੁਸੀਂ ਨਹੀਂ ਜਾਣਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ
ਠੀਕ ਹੈ। ਤੇ ਇੱਕ ਗੱਲ ਹੋਰ ਦੱਸੋ ਵੀ ਕੱਲ੍ਹ ਤਾਂ ਹਨਾ ਆ ਹੀ ਗਏ ਸੀ ਮੁੰਡੇ, ਲਗਾਤਾਰ ਹੀ ਦਬਾਅ ਚੱਲਦਾ ਰਹਿੰਦਾ ਤੁਹਾਡੇ ਤੇ। ਪਿਛਲੇ ਦਿਨਾਂ 'ਚ ਕਿੰਨਾ ਕੁ ਦਬਾਅ ਪਾਇਆ ਵੀ ਤੁਸੀਂ ਪਹੁੰਚਣਾ ਨਹੀਂ, ਹੈਲਪ ਨਹੀਂ ਕਰਨੀ, ਜਾਣਾ ਨਹੀਂ?
ਨਹੀਂ, ਕਿਸੇ ਨੇ ਨਹੀਂ ਕਿਹਾ ਗਾ, ਕਿਸੇ ਨੇ ਨਹੀਂ ਕਿਹਾ ਗਾ।
ਠੀਕ ਹੈ।
ਆਪਾਂ ਨੂੰ ਐਵੇਂ ਕਹਿ ਦਿਆਂ ਤੇ ਕੋਈ ਇੱਕਾ ਦੁੱਕਾ ਫੋਨ ਜ਼ਰੂਰ ਆਏ ਵੀ, ਪਰ ਕਿਸੇ ਨੇ ਕੋਈ ਇੰਨਾ।
ਵੀ ਠੀਕ ਹੈ। ਵੈਸੇ ਨਹੀਂ ਵੀ ਤੁਸੀਂ ਉਹਦੀ ਸਪੋਰਟ ਵੀ ਗੱਲਾਂ ਹੀ ਨਹੀਂ ਤਾਂ ਵੀ ਤੁਸੀਂ ਸਪੋਰਟ ਨਹੀਂ ਕਰਨੀ ਜਾਂ ਉਹ ਜਿਵੇਂ ਆਪਾਂ ਦੇਖਦੇ ਹਾਂ ਚੱਲੀ ਜਾਂਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਕੁਛ ਨਹੀਂ ਕਿਹਾ ਕਿਸੇ ਨੇ, ਇਹ ਨਹੀਂ ਕਿਹਾ ਵੀ ਤੁਸੀਂ ਸਪੋਰਟ ਨਹੀਂ ਕਰਨੀ, ਨਾ ਪ੍ਰਸ਼ਾਸਨ ਨਹੀਂ, ਨਾ ਕਿਸੇ ਹੋਰ ਬੰਦੇ ਨੇ।
ਠੀਕ ਹੈ। ਠੀਕ ਹੈ। ਹੁਣ ਜਿਵੇਂ ਬਾਈ ਆ ਜਾਊਗਾ ਹਨਾ 10 ਤਰੀਕ ਨੂੰ ਬਾਹਰ, ਅੱਜ ਅਸੀਂ ਇੱਕ ਵੀਡੀਓ ਪਾਈ ਸੀ ਵੀ ਜਿਹਦੇ ਭਾਈ ਪੈਸੇ ਪਿੱਛੋਂ ਹਲੇ ਰਹਿੰਦੇ ਨੇ, ਹੋਰ ਸਾਡੇ ਨਾਲ ਸੰਪਰਕ ਕਰੋ।
ਹੂੰ
ਸਾਡੇ ਕੋਲ ਉਸਤਾਦ ਜੀ ਬਾਹਲੇ ਫੋਨ ਆਈ ਜਾਂਦੇ ਨੇ ਵੀ ਇਹਦਾ ਹੁਣ ਹੱਲ ਕੀ ਨਿਕਲਣਾ ਚਾਹੀਦਾ?
ਜੀ ਹਾਂ,
ਭਾਨਾ ਕੁਛ ਕਹਿੰਦਾ ਤਾਂ ਪਰਚਾ ਹੋ ਜਾਂਦਾ
ਪਰਚਾ ਹੋ ਜਾਂਦਾ, ਬਿਲਕੁਲ ਬਿਲਕੁਲ।
ਵੀ
ਇਹ ਤਾਂ ਹੁਣ ਲੋਕਾਂ ਨੂੰ ਸਿਆਣੇ ਹੋਣਾ ਪੈਣਾ ਜੀ, ਲੋਕਾਂ ਨੂੰ ਸਿਆਣਾ ਹੋਣਾ ਪਊਗਾ ਵੀ ਜੇ ਤੁਸੀਂ ਜਿਹੜਾ ਏਜੰਟਾਂ ਕੋਲੇ ਜਾਂਦੇ ਆ, ਠੱਗੀਆਂ ਠੋਰੀਆਂ ਵੱਜਦੀਆਂ, ਵੀ ਉਹ ਤੁਸੀਂ ਜਾਣਾ ਹੀ ਬੰਦ ਕਰੋ।
ਜਾਣਾ ਬੰਦ ਕਰੋ ਜਾਂ ਕੋਈ ਪ੍ਰੋਪਰ ਉਹਦੇ ਤੁਸੀਂ ਸਬੂਤ ਉਹਦੇ ਹੀ ਰੱਖਿਆ ਕਰੋ।
ਸਬੂਤ ਦੇਖੋ, ਜਿਹੜਾ ਸਹੀ ਆ, ਜਿਹੜਾ ਕੋਈ ਸਹੀ ਕੰਮ ਕਰਦਾ ਉਹਦੇ ਕੋਲੇ ਜਾਓ, ਬਾਕੀ ਦਾ ਤੁਹਾਨੂੰ ਪਤਾ 100 ਚੋਂ 99 ਠੱਗ ਹੀ ਬੈਠੇ।
ਬੈਠੇ ਨੇ ਤੇ ਬਹੁਤ ਏਜੰਟ ਇਹ ਜਿਹੇ ਨੇ, ਅਸੀਂ ਕਿਸੇ ਦਾ ਨਾਂ ਤਾਂ ਲੈਂਦੇ ਨਹੀਂ, ਜਿਹੜੇ ਬਾਈ ਭਾਨੇ ਸਿੱਧੂ ਕੋਲੇ ਜਿਹਦਾ ਇੱਕ ਵੀ ਕੇਸ ਨਹੀਂ ਆਇਆ, ਫਿਰ ਤੁਸੀਂ ਜਾਓ ਉਹਨਾਂ ਕੋਲੇ, ਨਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਹੀਂ, ਇੱਕ ਵੀ ਕੇਸ ਨਹੀਂ ਆਏ।
ਹੂੰ ਹਾਂ, ਨਹੀਂ ਆਏ ਬਥੇਰੇ ਬੰਦੇ ਜਿਹੜੇ ਸਹੀ ਕੰਮ ਕਰਦੇ ਆ।
ਤੁਸੀਂ ਸਹੀ ਬੰਦਿਆਂ ਕੋਲੇ ਜਾਓ, ਸਹੀ ਬੰਦੇ ਬਹੁਤ ਨੇ ਪੰਜਾਬ 'ਚ ਕੰਮ ਕਰਨ ਵਾਲੇ।
ਹੂੰ
ਜੇ ਤੁਸੀਂ ਜਾਣਾ ਹੀ ਹੈ, ਤੁਸੀਂ ਹਟਦੇ ਹੀ ਨਹੀਂ ਹੈਗੇ, ਤਾਂ ਤੁਸੀਂ ਠੱਗਾਂ ਕੋਲੇ ਨਾ ਜਾਓ। ਦੂਜਾ ਨੰਬਰ ਬਾਈ ਭਾਨਾ ਸਿੱਧੂ ਇੱਕ ਗੱਲ ਬਾਈ ਹੋਰ ਕਿਹਾ ਕਰਦਾ ਵੀ ਜਦੋਂ ਤੁਸੀਂ ਕਿਸੇ ਕੋਲੇ ਵਗ ਗਏ, ਤੁਸੀਂ 20 ਲੱਖ ਰੁਪਈਆ ਕਿਸੇ ਨੂੰ ਦੇਣਾ, ਤੁਸੀਂ ਉਸੇ ਟਾਈਮ ਉਹਦੀ ਵੀਡੀਓ ਬਣਾ ਲਓ ਵੀ ਮੈਂ ਇੱਕ ਨੰਬਰ ਕੰਮ ਕਰੂੰਗਾ, ਵੀ ਜੇ ਮੇਰਾ ਕੰਮ ਨਾ ਹੋਇਆ ਮੈਂ ਤੇਰੇ ਪੈਸੇ ਵਾਪਸ ਕਰੂੰਗਾ।
ਹੂੰ ਹੂੰ ਵੀਡੀਓ ਬਣਾਓ, ਸਬੂਤ ਲਓ,
ਤੁਸੀਂ ਰੌਲਾ ਹੀ ਨਾ ਕਰੋ ਕਿਸੇ ਨਾਲ, ਇੰਨੀ ਕਲਿੱਪ ਬਣਾ ਕੇ ਰੱਖ ਲਓ, ਹਰੇਕ ਕੋਲੇ ਸੋਸ਼ਲ ਮੀਡੀਆ, ਬਹਾਨਾ ਤੁਸੀਂ ਆਪ ਹੀ ਘਰੇ ਬਣ ਸਕਦੇ ਹੋ, ਤੁਸੀਂ ਪਾ ਸਕਦੇ ਹੋ ਸਾਰਾ।
ਪੈਸੇ ਵਾਪਸ। ਹਾਂ
ਹੋਰ ਕੋਈ ਗੱਲਬਾਤ, ਕੋਈ ਸੁਨੇਹਾ?
ਬਿਲਕੁਲ। ਬਸ ਇਹੀ ਹੈ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਿਆਰ ਕਰਨ ਵਾਲੇ ਆ ਭਾਨੇ ਸਿੱਧੂ ਨੂੰ, ਤੁਸੀਂ ਪਹੁੰਚੇ। ਤੇ ਪ੍ਰਸ਼ਾਸਨ ਦਾ ਵੀ ਦੇਖੋ ਉਹਨਾਂ ਦੀ ਡਿਊਟੀ ਹੈ, ਹਨਾ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ, ਔਰ ਤੁਸੀਂ ਪਹੁੰਚੇ, ਤੁਹਾਡਾ ਤਹਿ ਦਿਲੋਂ ਧੰਨਵਾਦ ਆ, ਹਨਾ।
ਬਿਲਕੁਲ ਬਾਈ, ਉਹਨਾਂ ਦੀ ਤਾਂ ਡਿਊਟੀ ਹੈ।
ਤੇ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਔਰ ਮਤਲਬ ਉਹਨਾਂ ਨੇ 10 ਤਰੀਕ ਦਾ ਸਾਰਿਆਂ ਨੂੰ ਪਤਾ ਹੀ ਆ ਵੀ 10 ਤਰੀਕ ਨੂੰ ਛੱਡ ਦੇਣਾ।
ਜਿਹੜੇ ਜਿਹੜੇ ਬੰਦਿਆਂ ਨੂੰ ਉਹਨਾਂ ਨੇ ਬਾਈ ਨਜ਼ਰਬੰਦ ਘਰੇ ਕਰਿਆ ਸੀ ਜਾਂ ਘਰੋਂ ਲੈ ਕੇ ਗਏ ਸੀ, ਅਸੀਂ ਵੀ ਨਾਲ ਹੀ ਸੀ ਹਨਾ, ਉੱਥੇ ਗਏ ਆ ਵੀ ਉਹਨਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਾਈ ਉੱਥੇ, ਮਤਲਬ ਧੱਕਾ ਨਹੀਂ ਕਰਿਆ, ਚਾਹ ਵੀ ਪਿਆਈ, ਰੋਟੀ ਵੀ ਖਵਾਈ।
ਹਾਂ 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 ਹਾਂ, ਧੱਕਾ ਨਹੀਂ ਕਰਿਆ
ਉਹ ਕਹਿੰਦੇ ਅਸੀਂ ਆਪਦਾ ਕੰਮ ਕਰ ਰਹੇ ਹਾਂ, ਤੁਸੀਂ ਆਪਦਾ ਕਰ ਰਹੇ ਹੋ।
ਕਿ ਹਾਂ ਆਪਦਾ ਕੰਮ ਕਰ ਰਿਹਾ। ਵੀ ਚਾਹ ਪਾਣੀ ਰੋਟੀ ਵੀ ਖਵਾਈ ਪ੍ਰਸ਼ਾਸਨ ਨੇ ਜਿਹੜੇ ਮੁੰਡੇ ਅਰੈਸਟ ਕਰੇ ਸੀਗੇ। ਤੇ ਜਦੋਂ ਹੀ ਉਹਨਾਂ ਦੇ ਮਤਲਬ ਉੱਪਰ ਆਫੀਸਰ ਦਾ ਫੋਨ ਮਤਲਬ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਓਕੇ ਆ, ਤੇ ਉਸੇ ਵਕਤ ਹੀ ਪ੍ਰਸ਼ਾਸਨ ਨੇ, ਚਾਹੇ ਉਹ ਥਾਣੇ 'ਚ ਸੀ ਚਾਹੇ ਉਹ ਘਰੇ ਬੈਠੇ ਸੀ, ਜਿਵੇਂ ਸਾਨੂੰ ਉਦੋਂ ਹੀ ਕਹਿ ਤਾ ਵੀ ਤੁਸੀਂ ਆਪਦਾ ਭਾਈ ਕੰਮ ਕਰ ਸਕਦੇ ਹੋ।
ਹੂੰ ਹੂੰ ਵੀ ਆਪਦਾ ਤੁਸੀਂ।
ਮਤਲਬ ਕੋਈ ਗਾਲ ਨਹੀਂ, ਗਾਲ ਤੱਕ ਨਹੀਂ ਕੱਢੀ ਹਨਾ।
ਨਹੀਂ ਨਹੀਂ, ਕੱਢੀ ਨਹੀਂ ਬਾਈ।
ਵੀ ਪ੍ਰਸ਼ਾਸਨ ਨੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਪੁਲਿਸ ਵਾਲੇ ਗਾਲਾਂ ਕੱਢਦੇ ਆ ਜੀ, ਉਹ ਕਰਿਆ ਉਹ ਕਰਿਆ, ਕੁੱਟਿਆ ਮਾਰਿਆ, ਕਿਸੇ ਨੂੰ ਕੁਝ ਵੀ ਨਹੀਂ ਕਿਹਾ।
ਤੇ ਦੂਜਾ ਨੰਬਰ ਇਹ ਹੈ ਵੀ, ਤੇ ਇੱਕ ਗੱਲ ਹੋਰ ਹੈ ਬਈ ਵੀ ਜਿੰਨਾ ਵੀ ਸੰਘਰਸ਼ ਕੋਈ ਵੀ ਅੱਜ ਤੱਕ ਜਿੱਤੇ ਨੇ, ਵੀ ਸ਼ਾਂਤਮਈ ਤਰੀਕੇ ਨਾਲ ਆਪਾਂ ਵਧੀਆ ਜਿੱਤ ਸਕਦੇ ਹਾਂ, ਉਹਨੂੰ ਲੰਬਾ ਚਲਾ ਸਕਦੇ ਹਾਂ।
ਹਾਂ, ਲੰਮਾ ਚਲਾ ਸਕਦੇ ਆ।
ਠੀਕ ਹੈ।
ਜਿਹੜੀ ਹੁੱਲੜਬਾਜ਼ੀ ਕਰਨੀ ਜਾਂ ਉਹ ਬਾਜ਼ੀ ਕਰਨੀ, ਉਹਦੇ ਨਾਲ ਜਿਹੜਾ ਆਪਾਂ ਧਰਨਾ ਲਾਉਂਦੇ ਆ ਉਹਦੇ ਉਲਟ ਜਾਂਦਾ।
ਹਾਂ, ਤੇ ਬਾਕੀ ਅਸੀਂ ਤਾਂ ਇਹ ਚੀਜ਼ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੱਡੇ ਚਿਹਰੇ ਨੇ ਕੋਈ ਵੀ ਹੈ, ਚਲੋ ਜਿਹੜੇ ਕਲਾਕਾਰ ਨੇ ਹਨਾ, ਇਹ ਤਾਂ ਜੇ ਇੱਕ ਪੋਸਟ ਪਾ ਦੇਣ ਉਹਦਾ ਵੀ ਬਹੁਤ ਵੱਡਾ ਅਸਰ ਪੈਂਦਾ ਹਨਾ। ਜਾਣ ਦਾ ਤਾਂ ਚਲੋ ਜਾਂਦੇ ਹੀ ਨੇ, ਤਾਂ ਸਾਰਾ ਕੁਝ ਕਰਦੇ ਨੇ ਆਪਦੇ ਲੈਵਲ ਤੇ, ਜਾਣਾ ਵੀ ਚਾਹੀਦਾ ਸਾਥ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਂ ਤਾਂ ਐਂ ਕਹਿੰਦਾ ਵੀ ਚਲੋ ਜੇ ਤੁਸੀਂ ਵੱਡਾ ਚਿਹਰਾ ਹੋ ਹਨਾ, ਤੁਸੀਂ ਨਹੀਂ ਕਿਤੇ ਪਹੁੰਚ ਸਕਦੇ, ਜਿਹੜਾ ਬੰਦਾ ਚੰਗੇ ਕੰਮ ਕਰਦਾ ਉਹਦੇ ਹੱਕ 'ਚ ਪੋਸਟ ਜ਼ਰੂਰ ਪਾ ਦਿਆ ਕਰੋ, ਤੁਹਾਡੀ ਪੋਸਟ ਦਾ ਬਹੁਤ ਜ਼ਿਆਦਾ ਅਸਰ ਪੈਂਦਾ।
ਹਾਂ, ਪਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਸਾਰਿਆਂ ਦੇ ਹੀ, ਜਸਵੀਰ ਇੰਜੀਨੀਅਰ, ਸਾਰੀ ਟੀਮ ਸਾਡੀ, ਅਸੀਂ ਇੱਕੋ ਹੀ ਆ ਹਨਾ। ਤੇ ਇਹ ਮੁੰਡਿਆਂ ਨੇ ਬਹੁਤ ਸਾਥ ਦਿੱਤਾ ਹਨਾ।
ਨਹੀਂ, ਅਸੀਂ ਤਾਂ ਬਾਈ ਭਰਾ ਹਨਾ ਆਪਾਂ ਯਾਰ।
ਸੱਚੀ ਗੱਲ ਕਹਿਣਾ ਨਹੀਂ, ਜਿਹੜੀ ਗੱਲ ਬਣਦੀ ਹੈ, ਜਿਹੜੀ ਗੱਲ ਬਣਦੀ ਹੈ, ਹਰ ਇੱਕ ਬੰਦਾ ਡਰਦਾ ਹੁੰਦਾ, ਪ੍ਰਸ਼ਾਸਨ ਤੋਂ ਵੀ ਡਰਦਾ, ਹੋਰ ਵੀ ਸਰਕਾਰਾਂ ਨਾਲ ਗੱਲਬਾਤ ਹਨਾ, ਅਗਲਾ ਕਹਿੰਦਾ ਯਾਰ ਕਿਉਂ ਆ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ ਬਾਈ।
ਪਰ ਤਾਰੀਫ ਜਿਹੜਾ ਬੰਦਾ ਤਾਰੀਫ ਦੇ ਯੋਗ ਆ ਉਹਦੀ ਤਾਰੀਫ ਕਰਨੀ ਚਾਹੀਦੀ ਆ। ਸੋ ਤੁਸੀਂ ਬਹੁਤ ਵੱਡਾ ਯੋਗਦਾਨ ਆ ਤੁਹਾਡਾ, ਤੁਸੀਂ ਆਪਦਾ ਘਰ-ਬਾਰ ਵੀ ਛੱਡਿਆ, ਜਿੰਨਾ ਵੀ ਵੱਧ ਤੋਂ ਵੱਧ ਤੁਸੀਂ ਮਤਲਬ ਕਰਿਆ ਯਾਰ।
ਨਹੀਂ, ਅਸੀਂ ਤਾਂ ਬਾਈ ਬਿਲਕੁਲ ਬਾਈ, ਅਸੀਂ ਤਾਂ ਇਹ ਇੱਕ ਚੀਜ਼ ਕਹਿੰਦੇ ਆ ਵੀ ਅਸੀਂ ਬੰਦੇ ਉਹ ਆ ਵੀ ਅਸੀਂ ਤਾਂ ਸਿਰਫ ਸੱਚੇ ਬੰਦੇ ਨਾਲ ਹੀ ਖੜਦੇ ਆ, ਤੇ ਜਿਹਦੇ ਨਾਲ ਖੜ ਗਏ ਉੱਥੋਂ ਹਲਦੇ ਨਹੀਂ, ਚਾਹੇ ਫਿਰ ਜਾਨ ਜਾਵੇ, ਕੋਈ ਚਾਹੇ ਕੁਛ ਮਰਜ਼ੀ ਕਹੀ ਜਾਵੇ ਬਾਈ।
ਬਸ। ਭਾਨੇ ਬਾਰੇ ਸਾਨੂੰ 7 ਸਾਲ ਹੋ ਗਏ ਇਕੱਠਿਆਂ ਨੂੰ, 7 ਸਾਲ ਹੋ ਗਏ।
ਹਾਂਜੀ ਬਾਈ,
ਅਸੀਂ ਕਦੇ ਵੀ ਭਾਨੇ ਨੇ ਕੋਈ ਗੱਲ ਕਹਿਤੀ ਵੀ ਉਸਤਾਦ ਆਏ ਆ ਹਨਾ, ਤੇ ਮੈਂ ਭਾਨੇ ਦੀ ਗੱਲ ਲੱਦੀ ਨਹੀਂ ਵੀ ਉਸਤਾਦ ਐਂ ਨਹੀਂ ਐਂ ਕਰਨਾ।
ਬਿਲਕੁਲ ਬਾਈ,
ਅਸੀਂ ਸ਼ੁਰੂ ਕਰਿਆ ਕੰਮ ਤਿੰਨਾਂ ਜਣਿਆਂ ਨੇ, ਮੈਂ, ਅਮਨਾ, ਭਾਨਾ, ਵੀ ਆਪਣਾ ਉਸਤਾਦ ਚੈਨਲ ਸਾਂਝਾ ਤੇ ਆਪਾਂ ਕਰਨਾ ਸੀ, ਕੋਈ ਲਿਖਤ ਪੜਤ ਨਹੀਂ, ਓਕੇ ਐਂ ਕਰਨਾ, ਓਕੇ ਉਹ ਕਰਨਾ।
ਠੀਕ ਹੈ ਬਾਈ।
ਨਾ ਸਾਡੇ 'ਚ ਫਰਕ ਪਿਆ ਕਿਤੇ, ਸਾਲ ਭਰ ਨਹੀਂ ਨਿਭਦੀ ਹਨਾ, 7 ਸਾਲ ਨਿਭ ਗਏ।
ਮੇਰੇ ਕੋਲ ਨਹੀਂ ਨਿਭਦੀ ਬਾਈ।
ਅਸੀਂ 7 ਸਾਲਾਂ 'ਚ ਕਦੇ ਵੀ ਲੜ ਕੇ ਨਹੀਂ ਦੇਖਿਆ, ਕਦੇ ਅਸੀਂ ਭਿੜ ਕੇ ਨਹੀਂ ਦੇਖਿਆ ਗਾ। ਮੇਰੀ ਆਦਤ ਆ, ਮੈਂ ਕਈ ਵਾਰੀ ਵੀ ਆਪਾਂ ਅਮਨੇ ਨੇ ਕਹਿ ਦੇਣਾ 10 ਵਜੇ ਉਸਤਾਦ ਆਪਾਂ ਸ਼ੂਟਿੰਗ ਸ਼ੁਰੂ ਕਰ ਦਿੰਦੇ, ਮੈਂ 1:30 ਵਜੇ 2 ਵਜੇ ਪਹੁੰਚਿਆ, ਉਹਨੇ ਮੈਨੂੰ ਕਹਦੇ ਨਹੀਂ ਉਸਤਾਦ ਯਾਰ ਲੇਟ ਹੋ ਗਿਆ, ਇੰਨੀ ਗੱਲ ਜ਼ਰੂਰ ਕਹਿ ਦੇਣੀ।
ਠੀਕ ਹੈ,
ਸੋ ਉਹ ਬੰਦੇ ਭਾਨਾ ਅਮਨਾ ਹਨਾ, ਤੁਸੀਂ ਉਹਨੂੰ ਵੀ ਬਹੁਤ ਚਿਰ ਹੋ ਗਿਆ ਵਰਤਦਿਆਂ ਨੂੰ।
ਬਿਲਕੁਲ।
ਉਹ ਬੰਦਾ ਨਾ ਦਿਲ ਦਾ ਪਾਪੀ ਬੰਦਾ ਨਹੀਂ ਹੈ, ਜੋ ਉਹਦੇ ਦਿਲ 'ਚ ਆ ਉਹਨੇ ਗੱਲ ਕਹਿ ਦੇਣੀ ਆ, ਚਾਹੇ ਲੱਗੇ ਅਗਲੇ ਦੇ ਗਿੱਟੇ ਤੇ ਚਾਹੇ ਲੱਗੇ, ਕਿਉਂਕਿ ਜਿਹੜਾ ਤਾਂ ਹੁੰਦਾ ਦਿਮਾਗੀ ਉਹ ਗੱਲ ਘੁਮਾ ਕੇ ਕਰ ਜਾਂਦਾ ਹਨਾ।
ਨਹੀਂ, ਦਿਲ ਦਾ ਪਾਪੀ ਨਹੀਂ ਹੈਗਾ ਬਾਈ। ਬਿਲਕੁਲ, ਉਹ ਤਾਂ ਬਾਈ ਜੇਲ੍ਹ 'ਚ ਜਾਂਦੇ ਹੀ ਨਹੀਂ ਹੈਗੇ।
ਹਾਂ, ਤੇ ਜਿਹੜਾ ਬੰਦਾ ਯਾਰ ਇਦਾਂ ਦਾ ਹਨਾ ਉਹ ਕਦੇ ਨਹੀਂ ਹੋ ਸਕਦਾ ਗਾ। ਮੈਂ ਉਹ ਅੱਗੇ ਵੀ ਬੋਲਿਆ ਵੀ ਜਿਹੜੇ ਲੋਕ ਕਹੀ ਜਾਂਦੇ ਆ, ਬਹੁਤ ਕਮੈਂਟ ਕਰੀ ਜਾਂਦੇ ਆ ਜੀ ਆਏਂ ਆ ਫਲਾਨਾ ਧਮਕਾ, ਤੇ ਕਿਸੇ ਇੱਕ ਬੰਦੇ ਦਾ ਵੀ ਉਹਨੇ 1 ਰੁਪਈਆ ਖਾਧਾ ਹੋਵੇ ਤੇ ਯਾਰ ਅਸੀਂ ਦੇਣਦਾਰ।
ਤੇ ਬਾਈ ਅੱਗੇ ਹੁਣ ਫਿਲਮ ਵਾਲਾ ਕੰਮ ਫਿਰ ਆ ਗਿਆ ਬਾਈ, ਚੱਲੀ ਜਾਊਗਾ ਨਾਲ ਨਾਲ ਉਹ ਤਾਂ।
ਨਾ ਮੈਂ ਤਾਂ ਹੁਣ ਉਹਨੂੰ ਇੱਕ ਗੱਲ ਕਹੂੰਗਾ, ਮੈਂ ਤਾਂ ਉਹਨੂੰ ਇਹ ਗੱਲ ਕਹਿਣੀ ਆ ਵੀ ਹੁਣ ਤੂੰ MLA MP ਬਣ ਹੈਂ, ਫਿਲਮਾਂ ਨੂੰ ਮੈਂ ਤੇ ਅਮਨਾ ਹੈਗੇ ਅਸੀਂ ਕਰੀ ਚੱਲ, ਇਹ ਤਾਂ ਆਪਣਾ ਤੈਨੂੰ ਪਤਾ ਰੋਜੀ ਰੋਟੀ ਹੈ, ਇਹ ਕਰਾਂਗੇ ਤਾਂ ਚਾਰ ਪੈਸੇ ਆਉਣਗੇ, ਆਪਦੇ ਖਰਚੇ ਨਿਕਲਣਗੇ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ ਬਿਲਕੁਲ ਬਾਈ।
ਪਰ ਮੈਂ ਭਾਨੇ ਨੂੰ ਇਹ ਗੱਲ ਕਹੂੰਗਾ, ਮੈਂ ਅੱਗੇ ਨੂੰ ਐਂ ਕਹਿ ਦਿੰਦਾ ਸੀ ਆਪਾਂ ਕੀ ਲੈਣਾ ਯਾਰ, ਆਪਾਂ ਛੱਡ ਪਰਾਂ, ਆਪਾਂ ਕੀ ਲੈਣਾ।
ਹਾਂ
ਪਰ ਮੈਂ ਤਾਂ ਹੁਣ ਉਹਨੂੰ ਜ਼ਰੂਰ ਕਹੂੰਗਾ, ਅੱਗੇ ਉਹਦੀ ਮਰਜ਼ੀ ਹੈ ਵੀ ਇੱਦਾਂ ਦੇ ਬੰਦਿਆਂ ਦੀ ਯਾਰ ਲੋੜ ਹੈ ਵੈਸੇ।
ਹਾਂ ਬਿਲਕੁਲ ਬਾਈ। ਹਾਂ ਬਿਲਕੁਲ, ਜਦੋਂ ਆਪਾਂ, ਹਾਂ ਸਹੀ ਗੱਲ ਹੈ ਤਾਂ ਬਈ ਵੀ ਜਦੋਂ ਆਪਾਂ ਬਿਨਾਂ ਪਾਵਰ ਤੋਂ ਲੜ ਸਕਦੇ ਹਾਂ, ਪਾਵਰ ਨਾਲ ਤਾਂ ਹੋਰ ਵਧੀਆ ਲੜਨਗੇ ਹੁਣ।
ਹਾਂ ਤੇ ਹਾਂ ਹਾਂ ਇੱਕ ਗੱਲ ਹੋਰ ਹੈ, ਬਹੁਤ ਵੀਡੀਓ ਵਾਇਰਲ ਕਰੇ ਜਾਂਦੇ ਆ ਭਾਨੇ ਦੇ ਜਾਣ ਬੁੱਝ ਕੇ, ਜਿਹੜੀਆਂ ਉਹ ਗਾਲਾਂ ਕੱਢਦਾ, ਉਹ ਪਾਸਟ ਆ, ਉਹ ਬੀਤ ਗਿਆ।
ਹੂੰ। ਬਿਲਕੁਲ ਬਾਈ। ਬਿਲਕੁਲ।
ਠੀਕ ਹੈ, ਕਿਹੜੇ ਨਹੀਂ ਮੈਂ ਵੱਡੇ ਵੱਡੇ ਕਲਾਕਾਰ ਗਿਣਾ ਦੂੰਗਾ ਜਿਹੜੇ ਬੰਦੇ ਗਾਲਾਂ ਤੋਂ ਚੱਲੇ ਵੇ ਆ, ਜਿਨ੍ਹਾਂ ਦੇ ਚਾਹੇ ਉਹ ਜਵਾਕਾਂ ਤੋਂ ਗਾਲਾਂ ਕਢਾਉਂਦੇ ਸੀ, ਚਾਹੇ ਉਹ ਕੁਛ ਕਰਦੇ ਸੀਗੇ, ਗਾਲਾਂ ਤੋਂ ਚੱਲੇ ਵੇ ਆ।
ਹੂੰ।
ਪਰ ਕਿਉਂਕਿ ਜਦੋਂ ਅੱਖ ਖੁੱਲ੍ਹਦੀ ਆ ਉਦੋਂ ਹੀ ਸਵੇਰਾ।
ਬਿਲਕੁਲ ਬਾਈ।
ਅੱਜ ਉਹ ਬੰਦਾ ਤੁਸੀਂ ਵੀਡੀਓ ਵੀ ਦੇਖੇ ਹੋਣਾ, ਜੇ ਕਿਸੇ ਨੂੰ ਗਾਲ ਵੀ ਕੱਢਣੀ ਤਾਂ ਪਹਿਲਾਂ ਉਹ ਪੁੱਛਦਾ 10 ਬੰਦੇ ਇੱਥੇ ਕੋਈ ਕੁੜੀ ਬੁੜੀ ਤਾਂ ਨਹੀਂ ਖੜੀ।
ਹੂੰ ਹੂੰ, ਸਹੀ ਗੱਲ ਹੈ।
ਤੇ ਹਾਂ ਇੰਨੀ ਗੱਲ ਜ਼ਰੂਰ ਆ ਵੀ ਹੁਣ ਉਹ ਗਾਲ ਵੀ ਨਹੀਂ ਕੱਢਦਾ, ਪਰ ਜਦੋਂ ਤੱਤਾ ਹੋਵੇ ਤਾਂ ਕੱਢ ਵੀ ਜਾਂਦਾ ਹਨਾ। ਪਰ ਉਹ ਅਗਲਾ ਨਹੀਂ ਹੈਗਾ ਕੰਮ, ਉਹ ਜਾਣ ਬੁੱਝ ਕੇ ਉਹਦੇ ਵੀਡੀਓ ਵਾਇਰਲ ਕਰੇ ਜਾਂਦੇ ਆ, ਪੁਰਾਣੇ ਚੱਕ ਚੱਕ ਕੇ ਲਿਆ ਕੇ, ਅੱਗੇ ਕਦੇ ਨਹੀਂ ਸੀ ਆਉਂਦੇ, ਹੁਣ ਮੂਹਰੇ ਆਉਂਦੇ ਆ। ਤੇ ਉਹ ਜਾਣ ਬੁੱਝ ਕੇ ਵੀ ਯਾਰ ਇਹਦਾ ਤਾਂ ਆਹ ਹੈ, ਉਹ ਇੱਦਾਂ ਦਾ ਨਹੀਂ, ਜਿਹੜਾ ਬੰਦਾ ਮਿਲਦਾ ਉਹਨੂੰ ਗਲ ਲਾ ਕੇ ਮਿਲਦਾ।
ਤੇ ਤੁਸੀਂ ਤਾਂ ਹਨਾ ਸਾਰੇ ਵੱਡੇ ਵੱਡੇ ਰਾਜਨੀਤੀ ਬੰਦਿਆਂ ਦੇ ਦੋਸਤ ਵੀ ਰਹੇ ਹੋ, ਸਾਰਾ ਕੁਝ ਤੁਸੀਂ ਉਹਨਾਂ ਨਾਲ ਰਹੇ ਹੋ, ਤੁਹਾਨੂੰ ਲੱਗਦਾ ਐਵੇਂ ਵੀ ਜੇ ਭਾਨਾ ਸਿੱਧੂ ਸਿਆਸਤ 'ਚ ਆਉਂਦਾ ਬਾਈ ਤਾਂ ਪੰਜਾਬ ਵਾਸਤੇ ਕੁਝ ਚੰਗੇ ਕਦਮ ਹੀ ਹੋਣਗੇ ਬਾਈ?
ਚੰਗੇ ਹੀ ਹੋਣਗੇ, ਚੰਗੇ ਹੀ ਹੋਣਗੇ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਕੋਈ ਖੈਰ ਇਹ ਨਹੀਂ ਕਹਿੰਦਾ ਵੀ ਉਹ ਆਜ਼ਾਦ ਖੜ੍ਹ ਜੇ, ਤੇ ਮੈਂ ਇਹ ਵੀ ਕਹਿੰਦਾ ਜਿਹੜੇ ਹਿਸਾਬ ਨਾਲ ਤੁਸੀਂ ਉਹਦਾ ਸਾਥ ਦਿੱਤਾ, ਮੈਂ ਦਾਅਵਾ ਕਰਦਾ ਜਿੱਥੋਂ ਮਰਜ਼ੀ ਖੜ੍ਹ ਜੇ ਆਜ਼ਾਦ ਬੰਦਾ ਜਿੱਤੂਗਾ।
ਬਿਲਕੁਲ ਬਾਈ।
ਤੇ ਅਸੀਂ ਸਾਡੇ ਜਿਹੜੇ ਪੰਜਾਬੀ ਭਰਾ ਨੌਜਵਾਨ ਜਿਤਾਉਣਗੇ।
ਬਿਲਕੁਲ ਬਾਈ, ਉਹਨਾਂ ਦੇ ਹੱਥ 'ਚ ਹੀ ਹੈ ਸਾਰੇ ਹਨਾ ਜਿਹੜੇ ਬਾਈ ਨੂੰ ਪਿਆਰ ਕਰਦੇ ਨੇ।
ਹਾਂ ਹਾਂ ਬਿਲਕੁਲ।
ਤੇ ਫਿਰ ਇਲਜ਼ਾਮ ਫਿਰ ਜ਼ਿਆਦਾ ਵੱਡੇ ਨਹੀਂ ਹੋ ਜਾਣਗੇ ਹੁਣ ਤਾਂ 10,000 ਵਾਲਾ ਫਿਰ ਕਰੋੜ ਲੱਖ ਵਾਲੇ ਲੱਗਿਆ ਕਰਨਗੇ ਫਿਰ ਵੀ ਰੋਡ ਹੀ ਖਰੀਦ ਲਿਆ ਭਾਨੇ ਨੇ ਜਾਂ ਐਂ ਕਰਤਾ ਉਹ ਚੀਜ਼।
ਹਾਂ ਨਹੀਂ ਨਹੀਂ, ਉਹ ਤਾਂ ਫਿਰ ਉਹ ਤਾਂ ਲੱਗਣਗੇ, ਪਰ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਸੱਚਾ ਬੰਦਾ ਔਕੜਾਂ ਝੱਲਣੀਆਂ ਪੈਂਦੀਆਂ।
ਠੀਕ ਹੈ। ਬਿਲਕੁਲ ਬਾਈ।
ਤੇ ਚੱਲ ਮੈਂ ਇਹਨੂੰ ਕਹੂੰਗਾ ਵੀ ਤੂੰ ਇਸ ਪਾਸੇ ਆ।
ਠੀਕ ਹੈ, ਤੇ ਗੱਲ ਕਰਨ ਦਾ ਮਤਲਬ ਮਕਸਦ ਇਹੀ ਹੈ ਜੀ, ਸੱਚੇ ਬੰਦਿਆਂ ਦਾ ਸਾਥ ਦਿਓ। ਬਾਕੀ ਚਲੋ ਤੁਹਾਨੂੰ ਪਤਾ ਹੈ ਨਾ ਵੀ ਕਿਸੇ ਨੇ ਤਾਂ ਬਣਨਾ ਹੀ ਹੈ MLA MP, ਆਪਾਂ ਨਹੀਂ ਕਹਿੰਦੇ ਵੀ ਕਿਹਨੇ ਬਣਨਾ, ਪਰ ਆਪਾਂ ਇਹੀ ਕਵਾਂਗੇ ਵੀ ਜਿਹੜਾ ਬੰਦੇ ਬਿਨਾਂ ਪਾਵਰਾਂ ਤੋਂ ਤੁਹਾਡੇ ਹੱਕਾਂ ਵਾਸਤੇ ਲੜ ਸਕਦੇ ਨੇ, ਜੇ ਉਹਨਾਂ ਕੋਲ ਪਾਵਰ ਆ ਜੇ ਤਾਂ ਉਹ ਕੁਛ ਵੀ ਤੁਹਾਡੇ ਵਾਸਤੇ ਕਰ ਸਕਦੇ ਨੇ।
ਲਓ ਬਿਲਕੁਲ ਬਿਲਕੁਲ। ਫਿਰ ਮੈਂ ਉਹਨੂੰ ਐਂ ਕਹੂੰਗਾ ਵੀ ਚਾਚਾ ਸਿਆਂ ਗੱਲ ਸੁਣ, ਤੂੰ ਬਣ ਜਾ MLA, ਮੈਂ ਬਣ ਜੂ ਤੇਰਾ PA, ਆਪਾਂ ਚੱਲੂ ਕੰਮ।
ਠੀਕ ਹੈ। ਠੀਕ ਠੀਕ ਹੈ, ਸਾਨੂੰ ਦਵਾਉਂਦੇ ਨਹੀਂ ਮਹਿਕਮਾ ਕੋਈ।
ਤੁਹਾਨੂੰ ਮਹਿਕਮੇ ਕਿਉਂ ਨਹੀਂ ਦੇਵਾਂਗੇ, ਆਫਟਰ ਆਲ ਸਾਰਿਆਂ ਨੂੰ ਵੰਡਾਂਗੇ, ਚੱਲੂਗਾ ਕੰਮ ਤਾਂ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।